ਵੱਲੋਂ ਵੱਡਾ ਪ੍ਰੋਗਰਾਮ ਹੋਣਾ ਨਾਭੇ ਦੇ ਵਿੱਚ, ਤੁਹਾਡਾ ਸਹਿਯੋਗ ਮੰਗਦੇ ਆ ਨਾਭੇ ਵਾਲੇ ਦੁਕਾਨਦਾਰ ਵੀਰੋ, ਵਪਾਰ ਮੰਡਲ ਵਾਲਿਓ, ਤੁਸੀਂ ਇਸ ਚੋਰ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣ ਵਾਸਤੇ ਆਏ ਹੋ ਭਰਾਵੋ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੰਡਾਲ ਸਜਿਆ ਹੋਇਆ, ਬੈਠਣ ਦੀ ਕਿਰਪਾਲਤਾ ਕਰੋ, ਆਪਾਂ ਮੇਲੇ ਵਾਲਾ ਮਾਹੌਲ ਨਾ ਬਣਾਈਏ। ਸੋ ਵੀਰੋ, ਬੇਨਤੀ ਆ ਹੱਥ ਬੰਨ੍ਹ ਕੇ, ਜਿਹੜੇ ਇਨਸਾਫ
ਆਜ਼ਾਦ ਜਥੇਬੰਦੀ, ਕਿਸਾਨ ਜਥੇਬੰਦੀ ਦੇ ਹਰਿਆਣੇ ਦੀ, ਜੇ ਤੁਸੀਂ ਕਹੋ ਵੀ ਪੁਲਿਸ ਇਹ ਟਰਾਲੀਆਂ ਕੱਢ ਲੈਂਦੀ, ਪੁਲਿਸ ਦਾ ਅੱਜ ਵੀ ਨਹੀਂ ਹੱਥ ਕਰਦੀ ਵੀ ਹਾਂ ਅਸੀਂ ਭਾਈ ਫੜੀਏ। ਇਹਦਾ ਹੁਣ ਸੰਗਤ ਦਾ ਦਾਬ ਪੈ ਗਈ, ਜਥੇਬੰਦੀਆਂ ਦਾ ਜ਼ੋਰ ਭਰ ਗਿਆ। ਤਿੰਨ ਪੈਸੇ ਦਾ ਕਾਗਜ਼ ਕਈ ਵਾਰ ਸਰਕਾਰੀ ਨੌਕਰੀ ਨੂੰ ਵਖਤ ਪਾ ਦਿੰਦਾ, ਇਹ ਵੀ ਨਾਲ ਆ, ਇਹ ਵੀ ਨਾਲ ਆ। ਤਿੰਨ ਪੈਸੇ ਦਾ ਕਾਗਜ਼ ਜੀ, ਇਹ 10 ਮਿੰਟ ਇਹ।
ਹੱਥ ਚੱਕ ਲਓ ਜੀ।
ਪੰਕਜ ਪੱਪੂ ਟਰਾਲੀ ਚੋਰ, ਟਰਾਲੀ ਚੋਰ, ਟਰਾਲੀ ਚੋਰ। ਪੰਕਜ ਪੱਪੂ ਟਰਾਲੀ ਚੋਰ। ਪੰਕਜ ਪੱਪੂ ਟਰਾਲੀ ਚੋਰ। ਪੰਕਜ ਪੱਪੂ ਟਰਾਲੀ ਚੋਰ। ਮਨੀਸ਼ ਚਾਵਲਾ, ਮਨੀਸ਼ ਚਾਵਲਾ ਟਰਾਲੀ ਚੋਰ, ਮਨੀਸ਼ ਚਾਵਲਾ ਟਰਾਲੀ ਚੋਰ। ਪੰਕਜ ਪੱਪੂ, ਮਨੀਸ਼ ਚਾਵਲਾ, ਪੰਕਜ ਪੱਪੂ। ਬੋਲੇ ਸੋ ਨਿਹਾਲ।
ਸਾਡੇ ਜੋ ਸ਼ਹਿਰ ਦੇ ਇੱਕ ਇਨਸਾਨ ਤੋਂ ਤੰਗ ਹੋਏ ਜਾਂ ਦੁਖੀ ਹੋਏ ਜੋ ਵੀ ਵਿਅਕਤੀ ਇੱਥੇ ਇਕੱਠੇ ਹੋਏ ਹੋਏ ਨੇ, ਸਾਰਿਆਂ ਨੂੰ ਪਹਿਲਾਂ ਤਾਂ ਫਤਿਹ ਦੀ ਸਾਂਝ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹਿਰ ਦੇ ਪ੍ਰਧਾਨ ਕੋਈ ਨੇ, ਕਰ ਕੋਈ ਰਿਹਾ, ਇਹਨਾਂ ਦੀਆਂ ਕਰਤੂਤਾਂ ਤੁਹਾਨੂੰ ਸਾਰੇ ਹੀ।
ਲੋਕ ਉਹ ਸਟੇਜ ਤੇ ਆ ਜਾਣ ਜੀ, ਆਪਣੇ ਵਿਚਾਰ ਰੱਖਣ। ਬਲਤੇਜ ਸਿੰਘ ਜੀ ਖੋਖ ਉਹ ਸਟੇਜ ਤੇ ਆ ਜਾਣ। ਇਸ ਤੋਂ ਬਾਅਦ ਹਰਜੀਤ ਸਿੰਘ ਰੂਪਰਾਏ ਕੰਬਾਈਨ, ਉਹ ਤਿਆਰ ਰਹਿਣ ਜੀ।
ਇਹ ਨਾ ਹੋਵੇ ਜਿਵੇਂ ਅਸੀਂ ਟਰਾਲੀਆਂ ਬਰਾਮਦ ਕਰੀਆਂ ਨੇ, ਉਹਦੀ ਚਾਰ ਦੀਵਾਰੀ ਦੇ ਵਿੱਚੋਂ ਟਰਾਲੀਆਂ ਦਾ ਸਮਾਨ, ਉਸ ਤੋਂ ਬਾਅਦ ਟਰਾਲੀਆਂ ਨਿਕਲ ਕੇ ਸੂਇਆਂ ਦੇ ਉੱਪਰ ਖੜਨ ਲੱਗ ਗਈਆਂ। ਅਸੀਂ ਸੋਸ਼ਲ ਮੀਡੀਆ ਤੇ ਵੀ ਕਿਹਾ ਕਿ ਭਰਾਵੋ, ਗਲਤੀ ਨਾਲ ਅਣਜਾਣੇ ਨਾਲ ਹੋਇਆ ਸੋਥੋਂ, ਖੜਾ ਦਿਓ ਇਸੇ ਤਰ੍ਹਾਂ ਜਿਵੇਂ ਉਹ ਸੂਏ ਤੇ ਖੜਾ ਕੇ।
ਕਰ ਲੈਣਗੇ।
ਕਿੰਨੇ ਬੰਦੇ ਕਿਸ ਤੋਂ, ਅਸੀਂ ਕਿਸੇ ਬਾਰੇ ਮਾੜਾ ਨਹੀਂ, ਪਰ ਜਿਹੜੇ ਜਿਹੜੇ ਨੂੰ ਬਚਾਉਣਗੇ ਉਹ ਚੋਰ ਹੀ ਨੇ ਜੀ। ਫਿਰ ਜਿੱਥੇ ਜਿੱਥੇ ਹੁਕਮ ਲਾਉਣਗੇ ਪੂਰੇ ਜਥੇ ਨਾਲ ਆਵਾਂਗੇ, ਕੋਈ ਪਾਰਟੀ ਬਾਜੀ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਵਾਂਗੇ। ਜਿੱਥੇ ਕਹਿਣਗੇ ਬੈਠਣਾ, ਯੂਨੀਅਨ ਦੀ ਸਾਰੇ ਲੰਗਰ ਸਾਰੇ ਪੱਖੋਂ ਨਾਲ ਆ ਇਹਨਾਂ ਦੇ, ਜਿੱਥੇ ਡਿਊਟੀ ਲਾਉਣਗੇ, ਪਰ ਇਹ ਤੋਂ ਪਿੱਛੇ ਨਹੀਂ ਹਟਦੇ। ਜਿਹੜੇ ਇਹ ਚੋਰ ਬੰਦੇ ਨੂੰ, ਜਿਹਨੇ ਸਾਰੇ ਮੈਨੂੰ ਲੱਗਦਾ ਜਿਵੇਂ ਉਹ ਕਹਿੰਦੇ ਸੀਗੇ ਚਮਕੌਰ ਜੀ ਵੀ ਇੱਕ ਦੋ ਆਈਟਮਾਂ ਨਾਭੇ ਦੀਆਂ ਮਸ਼ਹੂਰ ਨੇ, ਹੁਣ ਤੀਜੀ ਆਈਟਮ ਮਸ਼ਹੂਰ ਹੋ ਗਈ। ਇਹ ਤੀਜੀ ਆਈਟਮ ਮਸ਼ਹੂਰ ਹੋ ਗਈ, ਪੱਪੂ ਪੰਕਜ ਟਰੈਲੀ ਚੋਰ। ਸੁੱਖ ਨਾਲ ਪਹਿਲੀ ਨਾਭੇ ਦਾ ਨਾਮ ਬਹੁਤ ਹੁੰਦਾ ਤੇ ਚੌਗਣਾ ਕਰਤਾ, ਚੋਰਾਂ 'ਚ ਇਹਨੇ ਸ਼ਾਮਲ ਕਰਤਾ ਸਾਰਿਆਂ ਨੂੰ।
ਗਲੀ ਗਲੀ ਵਿੱਚ ਸ਼ੋਰ ਹੈ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਗਲੀ ਗਲੀ ਮੇਂ ਸ਼ੋਰ ਹੈ, ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰ ਪੰਕਜ ਪੱਪੂ ਮੁਰਦਾਬਾਦ, ਪੱਪੂ ਨੂੰ ਤੁਰੰਤ ਗ੍ਰਿਫਤਾਰ ਕਰੋ, ਟਰਾਲੀ ਚੋਰ ਨੂੰ ਤੁਰੰਤ ਗ੍ਰਿਫਤਾਰ ਕਰੋ।
ਸੋ ਅਸੀਂ ਇਸੇ ਚੀਜ਼ ਲਈ ਨਗਰ ਕੌਂਸਲ
ਗੱਲ ਕਰਦਾ, ਕਿਸਾਨ ਭਰਾ ਬੈਠੇ ਨੇ, ਇਹਨਾਂ ਦੀ ਗੱਲ ਨਹੀਂ ਕਰਦਾ। ਅਸੀਂ ਆਪਣੀ ਪੂਛ ਵਿੱਚ ਦੇ ਲੈਂਦੇ ਹਾਂ ਤੇ ਭੱਜਣ ਨੂੰ ਸਭ ਤੋਂ ਮੂਹਰੇ ਹੁੰਦੇ ਹਾਂ। ਸਾਡੇ ਇੱਥੇ ਚੋਰੀਆਂ, ਸਾਡੇ ਘਰਾਂ 'ਚ ਚੋਰੀਆਂ। ਮਿਹਰਬਾਨੀ ਸਾਰਿਆਂ ਦੀ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਗੱਲ ਫਿਰ ਉੱਥੋਂ
ਤੇ ਆਏ ਹੋ ਜਿਨ੍ਹਾਂ ਦਾ ਤੁਹਾਡੇ ਕਿੱਤੇ ਤੇ ਖਿੱਤੇ ਲਈ
ਨਹੀਂ ਹੈ ਕਿ ਮੈਂ ਇਹ ਚੋਰੀ ਕੀਤੀ ਆ। ਤੁਹਾਨੂੰ ਮੈਂ ਇੱਕ ਗੱਲ ਸਾਰਿਆਂ ਦੇ ਨਾਲ ਸਾਂਝੀ ਕਰਨੀ ਚਾਹਨਾ ਕਿ ਸਾਡੇ ਦੋ ਮੁਲਾਜ਼ਮ ਨੇ ਜੋ ਪਾਣੀ ਦੀ ਮੋਟਰਾਂ ਤੇ ਲੱਗੇ ਹੋਏ ਨੇ, ਉਹਨਾਂ ਦੀ ਡਿਊਟੀ ਤੋਂ ਬਾਅਦ ਉਹਨਾਂ ਦੀ ਮੋਟਰ ਦਾ ਜਿੰਦਾ ਤੋੜਿਆ ਗਿਆ। ਮੋਟਰ ਦਾ ਜਿੰਦਾ ਤੋੜ ਕੇ ਉੱਥੋਂ ਇੱਕ ਤਾਰ
ਨਹੀਂ ਹੋਇਆ, ਲੋਕਾਂ ਦੇ ਪਾੜੇ 'ਚ ਨਹੀਂ ਆਇਆ ਬਾਈ, ਖਿੱਚ ਲਿਆਵਾਂਗੇ। ਜੇ ਪੰਕਜ ਪੱਪੂ ਦੀ ਬੁੱਕਲ ਚੋਂ ਕੱਢ ਕੇ ਲੋਕਾਂ ਵੱਲ ਕਰ ਸਕਦੇ ਆ ਤਾਂ ਆਪਾਂ ਵੀ ਪਾੜੇ 'ਚ ਲਿਆਵਾਂਗੇ ਉਹਨੂੰ, ਇਹ ਵੱਡੀ ਗੱਲ ਨਹੀਂ। ਆਜੂਗਾ ਤੇ ਮਨ ਜਿਹੜਾ ਤਜਿੰਦਰ ਇੱਥੇ ਦਾ ਬਹੁਤ ਵੱਡਾ ਆਗੂ ਕਹਾਉਂਦਾ, ਜਾਣੀ ਆ ਚੌਧਰੀ ਮਾਜਰੇ ਵਾਲਾ ਕਹਿੰਦਾ ਜੀ ਦੇ ਕੀ ਭਾਅ ਵਿਕਦੀ ਆ। ਸੋ ਅਗਲਾ ਟਾਰਗੇਟ ਇੱਥੇ ਦੀ ਝਾੜੂ ਪਾਰਟੀ ਦਾ ਜਿਹੜਾ ਵੀ ਨੁਮਾਇੰਦਾ ਜਾਣੀ ਪੰਕਜ ਪੱਪੂ ਦੀ ਸਪੋਰਟ ਕਰੂਗਾ, ਉਹਨੂੰ ਬਈ ਅਸੀਂ ਨੰਗਾ ਕਰਾਂਗੇ ਲੋਕਾਂ ਦੀ ਕਚਹਿਰੀ 'ਚ।
ਨਹੀਂ ਚਾਹੁੰਦੇ ਆ। ਅਸੀਂ ਲੋਕਾਂ ਨੂੰ ਵੱਖਰੇ ਆ। ਅਸੀਂ ਅੰਦਰ ਵੜ ਕੇ ਕਦੇ ਗੱਲ ਨਹੀਂ ਕਰਦੇ, ਕਿਸੇ ਦੀ ਪਿੱਠ ਤੇ ਗੱਲ ਨਹੀਂ ਕਰਦੇ। ਅਸੀਂ ਚੌਂਕ 'ਚ ਖੜ ਕੇ, ਕਿਉਂਕਿ ਝਾੜੂ ਪਾਰਟੀ ਚੋਰ ਆ ਬਾਈ। ਪਹਿਲਾਂ ਗੁਰਲਾਲ ਘਨੌਰ ਦੇ ਘਰ ਤੋਂ ਟਰਾਲੀਆਂ ਬਰਾਮਦ ਕਰਦੇ ਆ, ਅੱਜ ਬਾਈ ਨਾਭੇ ਦੇ ਨਾਮ ਪਰ ਝਾੜੂ ਜਿਹੜਾ ਦੇਵਮਾਨ ਕਹਿੰਦਾ ਸੁਜਾਤਾ ਚਾਵਲਾ ਤਾਂ ਮੇਰੀ ਨਗਰ ਕੌਂਸਲ ਦੀ ਪ੍ਰਧਾਨ ਆ, ਜਾਣੀ ਉਹਦੇ ਘਰ ਵਾਲੇ ਦੀ ਦੁਕਾਨ ਚੋਂ ਬਾਈ ਟਰਾਲੀਆਂ ਬਰਾਮਦ ਕੀਤੀਆਂ। ਮੋਹਰ ਲੱਗੀ ਪੰਕਜ ਪੱਪੂ ਤੇ, ਸੁਜਾਤਾ ਚਾਵਲਾ ਤੇ ਔਰ ਆ ਝਾੜੂ ਬਾਕਰ ਪਾਰਟੀ ਤੇ। ਸੋ ਕਿਉਂਕਿ ਅੱਜ ਸ਼ਾਮ ਨੂੰ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਆ, 2 ਦਿਨ ਬਾਅਦ ਪੂਰੇ ਪੰਜਾਬ ਲੈਵਲ ਦਾ ਪ੍ਰੋਗਰਾਮ ਦੇਵਾਂਗੇ ਬਾਈ ਨਾਭੇ ਦੇ ਵਿੱਚ, ਕਿਉਂਕਿ ਸਾਨੂੰ ਪਤਾ ਜਿਹੜਾ ਪ੍ਰਸ਼ਾਸਨ ਤੇ ਇੱਥੇ ਦੀ ਝਾੜੂ ਪਾਰਟੀ ਆ, ਉਹ ਪੰਕਜ ਪੱਪੂ ਨੂੰ ਬਚਾ ਰਹੀ ਹੈ ਬਾਈ। ਇਸ ਕਰਕੇ 2 ਦਿਨ 'ਚ ਜੇ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਬਾਈ ਇੱਥੇ ਦੀਆਂ ਸੜਕਾਂ ਬੰਦ ਹੋਣਗੀਆਂ, ਔਰ ਜੇ ਕੋਈ ਵੱਡੀ ਕਾਰਵਾਈ ਪੈਂਦੀ ਹੈ ਬਈ, ਉਹਦੀ ਜ਼ਿੰਮੇਵਾਰ ਇੱਥੇ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਤੇ ਇੱਥੇ ਦੇ ਅਧਿਕਾਰੀ ਨੇ ਬਾਈ। ਔਰ ਦੂਜੀ ਗੱਲ ਬਾਈ, ਜਾਣੀ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਅੱਜ ਤੁਸੀਂ ਸਾਡੀ ਸਪੋਰਟ ਤੇ ਆਏ ਹੋ। ਵੱਖ-ਵੱਖ ਜਥੇਬੰਦੀਆਂ ਤੋਂ, ਮਜ਼ਦੂਰ ਔਰ ਵਪਾਰਕ ਮੰਡਲ ਤੋਂ। ਔਰ ਲਾਸਟ ਦੇ ਵਿੱਚ ਇੱਕ ਗੱਲ ਪ੍ਰਸ਼ਾਸਨ ਦੇ ਕੰਨੀਂ ਪਾਉਣੀ ਚਾਹੁੰਦੇ ਹਾਂ ਅਸੀਂ। ਬਾਈ ਜੀ ਧਿਆਨ ਦਿਓ ਸਾਰੇ, ਬਾਈ ਜੀ ਧਿਆਨ ਦਿਓ, ਲਾਸਟ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਪ੍ਰਸ਼ਾਸਨ ਦੇ ਕੰਨ 'ਚ ਪਾਉਣੀ ਚਾਹੁੰਦੇ ਆ। ਪ੍ਰਸ਼ਾਸਨ ਨੂੰ ਭੁਲੇਖਾ ਵੀ ਪੰਕਜ ਪੱਪੂ ਨੂੰ ਬਚਾ ਲਾਂਗੇ। ਭਰਾਵੋ, ਜਦੋਂ ਬੇਜ਼ਬਾਨ ਬਿਨਾਂ ਬੋਲਦੀਆਂ ਟਰਾਲੀਆਂ 6 ਮਹੀਨੇ ਬਾਅਦ ਕੱਢ ਸਕਦੇ ਆ, ਤਾਂ ਪੰਕਜ ਪੱਪੂ ਕਿੱਡੀ ਕੁ ਚੀਜ਼ ਆ, ਉਹਨੂੰ ਘੇਰ ਕੇ ਅਸੀਂ ਪੁਲਿਸ ਦੇ ਹਵਾਲੇ ਕਰਾਂਗੇ।
ਬੋਲੇ ਸੋ ਨਿਹਾਲ।
ਕਿਉਂਕਿ
ਟਰਾਲੀ ਚੋਰ ਪੰਪੂ ਪੰਕਜ ਟਰਾਲੀ ਚੋਰ, ਪੱਪੂ ਪੰਕਜ ਟਰਾਲੀ ਚੋਰ।
ਸੋ ਪੰਕਜ ਪੱਪੂ ਨੂੰ ਘੇਰ ਕੇ ਗ੍ਰਿਫਤਾਰ ਕਰਾਉਂਦੀਆਂ ਨੇ ਤਾਂ ਨਾਭੇ ਦੀ ਪ੍ਰਸ਼ਾਸਨ ਵਾਸਤੇ ਉੱਤੇ ਵੱਡਾ ਧੱਬਾ ਹੋਊਗਾ, ਵੱਡਾ ਧੱਬਾ, ਵੱਡਾ ਕਲੰਕ ਹੋਊਗਾ, ਸ਼ਾਇਦ ਇਤਿਹਾਸ ਦੇ ਵਿੱਚੋਂ ਦਾਗ ਲੈ ਨਹੀਂ ਸਕਣਾ। ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ, ਜਿਹੜਾ ਪੁਲਿਸ ਦਾ ਕੰਮ ਲੋਕਾਂ ਦਾ ਮਾਲ ਬਰਾਮਦ ਕਰਾਉਣਾ, ਉਹ ਪੁਲਿਸ ਦਾ ਕੰਮ ਆ, ਇਹ ਜਥੇਬੰਦੀਆਂ ਦੇ ਆਮ ਲੋਕਾਂ ਨੇ ਕਰਿਆ, ਜਾਣੀ ਗ੍ਰਿਫਤਾਰੀ ਵਾਲਾ ਕੰਮ ਆ, ਉਹ ਸਾਤੋਂ ਨਾ ਕਰਾਓ। ਅਸੀਂ ਬੇਨਤੀ ਕਰਨੀ ਚਾਹੁੰਦੇ ਆ, ਇਹ 2 ਦਿਨ ਦਾ ਸਮਾਂ ਦਿੰਦੇ ਆ, ਮਿੰਟ ਮਿੰਟ ਦੀ ਖਬਰਾਂ ਭਰਾਵੋ। ਪਰਸੋਂ ਦੇ ਸ਼ਾਮ ਨੂੰ ਮੈਂ ਤੁਹਾਨੂੰ ਦੱਸਦਾ, ਤਜਿੰਦਰ ਦੀ 13 13 ਨੰਬਰ ਗੱਟਾ ਬਹਿੰਦਾ ਬਾਈ, ਉਹ ਹੁਣ ਵੀ ਕਿੱਥੇ ਬੈਠਾ ਬਾਈ, ਉਹਦੀ ਵੀ ਜਾਣਕਾਰੀ ਸਾਡੇ ਕੋਲ ਹੈਗੀ ਆ। ਇੱਥੇ ਦੀ ਸੀਆਈਡੀ ਔਰ ਪ੍ਰਸ਼ਾਸਨ ਬਾਈ ਇਹ ਨੋਟ ਕਰੇ, ਉਹਨੂੰ ਲੱਗਦਾ ਵੀ ਸ਼ਾਇਦ ਪ੍ਰਸ਼ਾਸਨ ਦੇ ਜਾਂ ਪੁਲਿਸ ਦੇ ਬਹੁਤ ਲੰਮੇ ਹੱਥ ਹੁੰਦੇ ਆ। ਨਹੀਂ ਭਰਾਵੋ, ਇਹ ਲੋਕਾਂ ਦੇ ਹੱਥ ਬਹੁਤ ਲੰਮੇ ਹੁੰਦੇ ਆ। ਲੋਕ ਅੱਜ ਪੂਰੇ ਨਾਭੇ ਦੇ ਲੋਕ ਬਾਈ ਪੰਕਜ ਪੱਪੂ ਤੋਂ ਦੁਖੀ ਆ। ਉਹ ਮਿੰਟ ਮਿੰਟ ਦੀ ਖਬਰ ਪੰਕਜ ਪੱਪੂ ਦੀ ਸਾਡੇ ਕੋਲ ਸ਼ੇਅਰ ਕਰਦੇ ਆ। ਅਸੀਂ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਇਹ ਕੰਮ ਸਾਤੋਂ ਨਾ ਕਰਾਇਓ, ਕਿਤੇ ਤੁਹਾਡੇ ਪ੍ਰਸ਼ਾਸਨ ਤੇ ਦਾਗ ਲੱਗਿਆ ਹੋਇਆ, ਕਿਉਂਕਿ ਸਾਡੇ ਬੱਚੇ ਪੜ੍ਹਿਆ ਕਰਨਗੇ ਕਿ ਮਜ਼ਦੂਰਾਂ ਦੀਆਂ ਟਰਾਲੀਆਂ ਚੋਰੀਆਂ ਹੋਈਆਂ ਸੀ, ਉਹ ਕਿਸਾਨਾਂ ਨੇ ਕਰਾਈਆਂ ਸੀ। ਬਾਈ ਜਿਹੜੇ ਨਾਭੇ ਦੇ ਡਾਕੂ ਸੀ, ਉਹ ਵੀ ਜਥੇਬੰਦੀਆਂ ਵਾਲਿਆਂ ਨੇ, ਜਥੇਬੰਦੀਆਂ ਨੇ ਗ੍ਰਿਫਤਾਰ ਕਰੇ ਸੀ। ਸੋ ਹੱਥ ਬੰਨ੍ਹ ਕੇ ਬੇਨਤੀਆਂ ਨੇ ਔਰ ਧੰਨਵਾਦ ਕਰਨਾ ਚਾਹੁੰਦਾ ਲਾਸਟ ਦੇ ਵਿੱਚ। ਪੰਕਜ ਪੱਪੂ, ਪੰਕਜ ਪੱਪੂ। ਲਾਸਟ ਦੇ ਵਿੱਚ ਇੱਕੋ ਹੀ ਗੱਲ ਕਹਿਣਾ, ਜਿਹੜੀ ਤੁਸੀਂ
ਓਕੇ ਜੀ, ਆ ਜਾਓ ਵੀਰੇ ਜਲਦੀ।
ਕਿਉਂਕਿ ਇਹੋ ਜਿਹੇ ਤਾਨਾਸ਼ਾਹ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਉਣ।
ਸਾਰੇ ਜਿੰਨੇ ਵੀ ਉਰੇ ਅਹੁਦੇਦਾਰ ਐਸੋਸੀਏਸ਼ਨ ਆਈਆਂ ਨੇ, ਸਾਰੀਆਂ ਭਰਾਵਾਂ ਨੂੰ ਬੇਨਤੀ ਹੈ ਕਿ ਜੋ ਸੇਵਾ ਲਾਉਣਗੇ, ਜਿੰਨੇ ਇਕੱਠ ਦੀ ਸੇਵਾ ਲਾਉਣਗੇ, ਕਿਉਂਕਿ ਅੱਜ ਵਾਲੇ ਤਾਂ ਬਿਨ ਸੁਨੇਹੇ ਤੋਂ ਆਏ ਹੋਏ ਨੇ, ਬਿਨ ਸੁਨੇਹੇ ਤੋਂ। ਪੱਪੂ ਪਾਕੇ ਟਰਾਲੀ ਚੋਰ, ਪੱਪੂ ਪਾਕੇ ਟਰਾਲੀ ਚੋਰ। ਤੇ ਅਸੀਂ ਟ੍ਰੈਫਿਕ ਦੀ ਜੋ ਸਮੱਸਿਆ ਇਹਦੇ ਲਈ ਮਾਫੀ ਵੀ ਮੰਗਦੇ ਹਾਂ, ਕਿਉਂਕਿ ਕਾਫੀ ਕੁਝ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਜਿੱਥੇ ਇਹ ਚੀਜ਼ਾਂ। ਟਰੈਲੀ ਦਾ ਮੁੱਦਾ, ਸਾਡੇ ਕਿਸਾਨ ਵੀਰਾਂ ਦੇ ਜੋ ਸ਼ੰਭੂ ਬਾਰਡਰ ਤੋਂ ਟਰੈਲੀਆਂ ਚੋਰੀ ਹੋਈਆਂ ਸੀਗੀਆਂ, ਉਹ ਇੱਥੇ ਦੇ ਪੰਕਜ ਪੱਪੂ ਜਿਹੜੇ ਮੌਜੂਦਾ ਜਿਨ੍ਹਾਂ ਦੀ ਵਾਈਫ ਪ੍ਰਧਾਨ ਨੇ, ਉਹਨਾਂ ਦੇ ਵਰਕਸ਼ਾਪ ਦੇ ਵਿੱਚ ਉਹਦਾ ਪਾਰਟਸ ਮਿਲੇ ਸੀਗੇ ਤੇ ਬੜੇ ਚਿਰ ਤੋਂ ਮੁੱਦਾ ਚੱਲਿਆ ਤੇ ਉਹਦੇ ਪਰਚਾ ਦਰਜ ਵੀ ਹੋਇਆ। ਤੇ ਇੱਕੋ ਡਿਮਾਂਡ ਆ ਕਿ ਉਹਨੂੰ ਫੜ ਕੇ ਜਲਦੀ ਤੋਂ ਜਲਦੀ ਅੰਦਰ ਕਰੋ, ਕਿਉਂਕਿ ਬੜਾ ਰੋਸ ਆ ਜਨਤਾ ਦੇ ਵਿੱਚ। ਸਾਰਾ ਸ਼ਹਿਰ ਦੁਖੀ ਸੀ ਇਹ ਬੰਦੇ ਤੋਂ, ਕਿਉਂਕਿ ਇਹਨੇ ਸਾਰੇ ਦੁਖੀ ਕਰੇ ਹੋਏ ਸੀ। ਜਿਹੜਾ ਵੀ ਉਹਦੇ ਖਿਲਾਫ ਆਵਾਜ਼ ਉਠਾਉਂਦਾ ਸੀ ਤੇ ਬੜੀ ਮੰਦੀ ਭਾਸ਼ਾ ਬੋਲਦਾ ਸੀਗਾ। ਪਰ ਪਰਮਾਤਮਾ ਨੇ ਕਿਰਪਾ, ਦੇਖੋ ਕਹਿੰਦੇ ਨੇ ਪਰਮਾਤਮਾ ਦੇ ਘਰ ਦੇਰਾਂ ਅੰਧੇਰ ਨਹੀਂ, ਉਹਨੇ ਸਭ ਕਿਰਪਾ ਕਰੀ ਆ ਤੇ ਉਹਦੀ ਸੱਚਾਈ ਆ, ਚੋਰ ਕੌਣ ਹੈ, ਕੌਣ ਸਹੀ ਆ, ਉਹ ਸਾਰਾ ਕੁਝ ਸਾਹਮਣੇ ਲਿਆ ਕੇ ਰੱਖਤਾ।
ਕੌਣ ਕੌਣ ਧਰਨੇ ਦਾ ਸਮਰਥਨ ਕਰ ਰਹੇ ਨੇ ਅੱਜ?
ਦੇਖੋ ਅੱਜ ਸਾਰੇ ਦੇਖੋ ਆਪਣੇ ਆੜ੍ਹਤੀ ਐਸੋਸੀਏਸ਼ਨ ਆਈ ਹੋਈ ਆ, ਕੰਬਾਈਨ ਵਾਲੇ ਆਏ ਹੋਏ ਨੇ, ਸ਼ਹਿਰ ਵਾਲੇ ਆਏ ਹੋਏ ਨੇਗੇ। ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਭਾਈ, ਲੋਕ ਆਪੋ ਆਪ ਆਏ ਨੇਗੇ, ਕਿਸੇ ਨੂੰ ਸੁਨੇਹਾ ਨਹੀਂ ਲੱਗਿਆ ਸੀਗਾ। ਇਹ ਲੋਕ ਆਪ ਉੱਠ ਕੇ ਜਿਹੜੇ ਆਏ ਨੇ ਬਾਜ਼ਾਰਾਂ ਦੇ ਵਿੱਚੋਂ।
ਤੁਸੀਂ ਕਿੰਨੇ ਐਮਸੀ ਬੇਭਰੋਸਗੀ ਮਤਾ ਦੇ?
19 ਐਮਸੀਆਂ ਨੇ ਬੇਭਰੋਸਗੀ ਮਤਾ ਪਾਇਆ ਜੀ ਉਹਨੂੰ ਲਾਹੁਣ ਦਾ, ਤੇ ਉਹਦੀ ਜੇ ਦੇਖਦੇ ਹਾਂ ਕਦੋਂ ਮੀਟਿੰਗ ਰੱਖਦੇ ਨੇਗੇ। 22 ਦੇ ਵਿੱਚੋਂ 19 ਐਮਸੀ ਇਹਨਾਂ ਦੇ ਹੱਕ 'ਚ ਨੇਗੇ।
ਜੇਕਰ ਹਾਲੇ ਵੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ?
ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਰੋਸ ਮਾਰਚ ਵੀ ਕਰਾਂਗੇ, ਥਾਂ ਥਾਂ ਧਰਨੇ ਵੀ ਲਾਵਾਂਗੇ ਜੀ।
ਅਸੀਂ ਜਿਹੜੇ ਇੱਥੇ ਧਰਨੇ ਦੇ ਵਿੱਚ ਪਹੁੰਚੇ ਆ, ਅਸੀਂ ਇਸ ਧਰਨੇ ਦੇ ਵਿੱਚ ਇੱਕ ਕਿਸਾਨੀ ਸਾਰਿਆਂ ਨਾਲੋਂ ਵੱਡੀ ਗੱਲ ਆ, ਕਿਉਂਕਿ ਮੈਂ ਸਾਰਿਆਂ ਨਾਲੋਂ ਪਹਿਲਾਂ ਇੱਕ ਕਿਸਾਨ ਆ। ਮੇਰਾ ਸੰਬੰਧ ਇੱਕ ਕਿਸਾਨ ਪਰਿਵਾਰ ਨਾਲ ਆ, ਮੈਂ ਖੁਦ ਇੱਕ ਕਿਸਾਨ ਆ। ਕਿਸਾਨਾਂ ਨਾਲ ਜਿਹੜੀ ਵਧੀਕੀ ਨਾਭੇ ਦੇ ਵਿੱਚ ਹੋਈ ਆ, ਉਹ ਬੜੀ ਉਹ ਸ਼ਰਮਨਾਕ ਆ। ਮੈਂ ਇੱਥੇ ਜੇ ਸਾਡੀਆਂ ਕਿਸਾਨ ਯੂਨੀਅਨ ਨੇ, ਇਹਨਾਂ ਨੇ ਜਿਨ੍ਹਾਂ ਨੇ ਇੱਥੋਂ ਟਰਾਲੀਆਂ ਦੀ ਖੋਜ ਕੀਤੀ ਆ, ਇਹ ਬੜਾ ਹੀ ਸ਼ਲਾਘਾਯੋਗ ਕਦਮ ਜਿਹੜਾ ਕਿਸਾਨ ਯੂਨੀਅਨ ਵੱਲੋਂ ਕੀਤਾ ਗਿਆ। ਮੈਂ ਉਹਨਾਂ ਦੇ ਹੱਕ ਦੇ ਵਿੱਚ ਤਨੋਂ ਮਨੋਂ ਇਹਨਾਂ ਦੇ ਨਾਲ ਖੜ੍ਹਾ ਔਰ ਮੈਂ ਸਾਰਿਆਂ ਨੂੰ ਮਤਲਬ ਕਿ ਇਹ ਬੇਨਤੀ ਵੀ ਕਰੂੰਗਾ ਵੀ ਜੋ ਵੀ ਟਰਾਲੀਆਂ ਨਾਭੇ ਦੇ ਵਿੱਚ, ਉਹ ਚਾਹੇ ਕੋਈ ਵੀ ਬੰਦਾ, ਇੱਥੇ ਗੱਲਾਂ ਹੋ ਰਹੀਆਂ ਨੇ ਵੀ ਨਾਭੇ ਦੇ ਵਿੱਚ ਟਰਾਲੀਆਂ ਦੋ ਜਿਹੜੀਆਂ ਨੇ ਹੋਰ ਕਿਸੇ ਦੇ ਘਰ ਖੜ੍ਹੀਆਂ ਨੇ ਔਰ ਕਿਸਾਨ ਯੂਨੀਅਨ ਵੱਲੋਂ ਜਾਂ ਹੋਰ ਭਾਈਚਾਰੇ ਵੱਲੋਂ ਉਹਨਾਂ 'ਤੇ ਪਹਿਰਾ ਵੀ ਲਾਇਆ ਗਿਆ। ਸੋ ਸਾਡੀ ਇਹ ਬੇਨਤੀ ਹੈ ਵੀ ਜਿਹਦੇ ਵੀ ਘਰੇ ਖੜ੍ਹੀਆਂ ਨੇ ਉਹਨਾਂ ਨੂੰ ਨੰਗਿਆ ਕੀਤਾ ਜਾਏ ਔਰ ਜੋ ਟਰਾਲੀਆਂ ਜਾਂ ਕੋਈ ਵੀ ਸਮਾਨ ਹੋਰ ਟਰਾਲੀਆਂ ਤੋਂ ਬਿਨਾਂ ਵੀ ਕੋਈ ਹੋਰ ਸਮਾਨ ਹੈ ਜਿਹੜੀ ਸ਼ਹਿਰ ਦੇ ਵਿੱਚ ਚਰਚਾ ਹੋ ਰਹੀ ਆ ਵੀ ਇਹਨਾਂ ਇਹਨਾਂ ਬੰਦਿਆਂ ਕੋਲ ਘਰੇ ਖੜ੍ਹਾ, ਤਾਂ ਉਹ ਉੱਥੋਂ ਬਰਾਮਦ ਕਰਾ ਕੇ ਔਰ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰਾਂਗੇ ਵੀ ਇਹ ਜੇ ਐਸੇ ਜਿਹੜੇ ਟਰਾਲੀ ਚੋਰ ਇਨਸਾਨ ਨੇ ਉਹਨਾਂ ਨੂੰ ਪਨਾਹ ਨਹੀਂ ਦੇਣੀ ਚਾਹੀਦੀ, ਉਹ ਚਾਹੇ ਕੋਈ ਵੀ ਨੇ, ਉਹਨਾਂ ਦੀ ਸਖਤ ਤੋਂ ਸਖਤ ਉਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਔਰ ਕਿਸਾਨਾਂ ਨੂੰ ਇਨਸਾਫ ਦਿਵਾਉਣਾ ਚਾਹੀਦਾ।
ਸਮੇਂ ਤੋਂ ਗੱਲਾਂ ਹੁੰਦੀਆਂ ਆ ਰਹੀਆਂ ਨੇ ਕਿ ਟਰਾਲੀ ਚੋਰੀ ਹੋ ਗਈ, ਕਿਸੇ ਨੇ ਕੀਤੀ ਨਹੀਂ ਕੀਤੀ, ਉਹਦਾ ਆਪਣਾ ਪੱਖ ਹੈ ਯਾਨੀ ਕਿ। ਪਰ ਮੈਨੂੰ ਇਹ ਲੱਗਦਾ ਕਿ ਨਾਭਾ ਇੱਕ ਡਰਪੋਕ ਲੋਕਾਂ ਦਾ ਸ਼ਹਿਰ ਹੈ, ਕਿਉਂਕਿ ਜਦੋਂ ਵੀ ਕੋਈ ਚੋਰੀਆਂ ਹੁੰਦੀਆਂ ਨੇ, ਚਾਹੇ ਘਰਾਂ 'ਚ ਚੋਰੀਆਂ ਹੋ ਰਹੀਆਂ ਜਾਂ ਦੁਕਾਨਾਂ 'ਤੇ ਚੋਰੀਆਂ ਹੋ ਰਹੀਆਂ, ਜਦੋਂ ਵੀ ਅਸੀਂ ਕਾਲ ਦਿੱਤੀ ਹੈ, ਸੰਵਾਦ ਦੇ ਵੱਲੋਂ ਦਿੱਤੀ ਹੈ ਜਾਂ ਕਿਸੇ ਹੋਰ ਅਦਾਰੇ ਵੱਲੋਂ ਅਸੀਂ ਦਿੱਤੀ ਹੈ, ਤਾਂ ਸਭ ਤੋਂ ਪਹਿਲਾਂ ਜਿਹੜਾ ਵਪਾਰ ਮੰਡਲ ਹੈ ਉਹ ਆਪਣੀ ਪੂਛ ਦੱਬ ਕੇ ਭੱਜ ਲਿਆ। ਅਤੇ ਮੈਨੂੰ ਲੱਗਦਾ ਕਿ ਜਿਹੜਾ ਸਭ ਤੋਂ ਵੱਡਾ ਧਰੋਹ ਹੈ ਉਹ ਵਪਾਰ ਮੰਡਲ ਹੀ ਸ਼ਹਿਰ ਨਾਲ ਕਮਾ ਰਿਹਾ। ਅਤੇ ਅੱਜ ਵੀ ਜਿਹੜੀ ਕਾਲ ਦਿੱਤੀ ਸੀ ਵਪਾਰ ਮੰਡਲ ਨੇ, ਪਹਿਲਾਂ ਨਾਲ ਚੱਲਿਆ ਸੀ, ਅੱਜ ਫਿਰ ਵਾਪਸ ਹੋ ਗਿਆ। ਮੈਂ ਪੁੱਛਣਾ ਚਾਹੁੰਦਾ ਕਿ ਉਹ ਕਿਸਾਨਾਂ ਦੇ ਨਾਲ ਨਹੀਂ, ਕਿ ਉਹ ਵਪਾਰੀਆਂ ਦੇ ਨਾਲ ਨਹੀਂ, ਕਿ ਉਹ ਸ਼ਹਿਰ ਵਾਸੀਆਂ ਦੇ ਨਾਲ ਨਹੀਂ? ਉਹਨਾਂ ਨੂੰ ਸਾਹਮਣੇ ਆ ਕੇ ਪਹਿਲਾਂ ਆਪਣੇ ਆਪ ਨੂੰ ਕਲੀਅਰ ਕਰਨਾ ਚਾਹੀਦਾ, ਫਿਰ ਅਸੀਂ ਟਰਾਲੀਆਂ ਦੀ ਗੱਲ ਕਰਾਂਗੇ। ਟਰਾਲੀ ਤਾਂ ਇੱਕ ਚੋਰੀ ਹੋਈ ਆ, ਇੱਥੇ ਸਾਡੇ ਘਰਾਂ 'ਚ ਰੋਜ਼ ਚੋਰੀਆਂ ਹੋ ਰਹੀਆਂ, ਸਾਡੀਆਂ ਦੁਕਾਨਾਂ 'ਤੇ ਰੋਜ਼ ਚੋਰੀਆਂ ਹੋਈਆਂ, ਇੱਕ ਇੱਕ ਦੁਕਾਨ 'ਤੇ ਚਾਰ ਚਾਰ ਵਾਰੀ ਚੋਰੀ ਹੋ ਗਈ ਆ। ਅੱਜ ਤੱਕ ਹੋਇਆ ਕੀ ਹੈ ਕੋਈ?
ਕਿਸ ਪੱਧਰ ਦੀ ਜਾਂਚ ਹੋਣੀ ਚਾਹੀਦੀ ਹੈ, ਤੁਹਾਨੂੰ ਕੀ ਲੱਗਦਾ?
ਇਸ ਬਾਰੇ ਤੁਸੀਂ ਟਰਾਲੀ ਨਹੀਂ, ਪੂਰੇ ਸਭ ਪ੍ਰਸ਼ਾਸਨ ਤਾਂ ਦੇਖੋ ਸੁੱਤਾ ਪਿਆ।
ਸਮੁੱਚੇ ਮਾਮਲੇ ਦੇ ਵਿੱਚ?
ਅਸੀਂ ਇੱਕ ਦਲੀਲ ਦਿੰਦੇ ਹਾਂ ਕਿ ਜਿਹੜੀ ਹੈ ਸਾਡੀ ਪੁਲਿਸ ਹੈ ਉੱਥੇ ਮੁਲਾਜ਼ਮਾਂ ਦੀ ਕਮੀ ਹੈ। ਮੇਰੇ ਖਿਆਲ ਅੱਜ ਤੋਂ 20 ਸਾਲ ਪਹਿਲਾਂ ਜੇ ਦੇਖੀਏ 170 ਦੇ ਕਰੀਬ ਮੁਲਾਜ਼ਮ ਹੁੰਦੇ ਸੀ, ਜਿਹੜੇ ਹੁਣ 70 ਵੀ ਨਹੀਂ ਹੈ, ਕਿਉਂਕਿ ਰਿਟਾਇਰਮੈਂਟ ਹੁੰਦੀ ਜਾ ਰਹੀ ਹੈ। ਉਹਨਾਂ 'ਤੇ ਕੰਮ ਦਾ ਬੋਝ ਬਹੁਤ ਹੈ, VIP ਡਿਊਟੀਆਂ ਬਹੁਤ ਨੇ, ਹੋਰ ਥਾਵਾਂ 'ਤੇ ਡਿਊਟੀਆਂ ਲੱਗ ਰਹੀਆਂ, ਪਰ ਇੱਕ ਲੋਕਾਂ ਨੂੰ ਤਾਂ ਇੱਕ ਆਵਾਜ਼ ਬੁਲੰਦ ਕਰਨੀ ਪੈਣੀ ਹੈ ਨਾ, ਪਰ ਲੋਕ ਵੀ ਸੁੱਤੇ ਪਏ ਨੇ। ਅਤੇ ਸਾਡੇ ਨੁਮਾਇੰਦਿਆਂ ਦੇ ਪ੍ਰਤੀ ਮੈਨੂੰ ਰੋਸ ਹੈ, ਮੈਨੂੰ ਪੱਪੂ ਪੰਕਜ ਦੇ ਪ੍ਰਤੀ ਰੋਸ ਨਹੀਂ ਹੈ, ਮੈਨੂੰ ਸਾਡੇ ਨੁਮਾਇੰਦਿਆਂ ਦੇ ਪ੍ਰਤੀ ਰੋਸ ਹੈ ਕਿ ਜਿਹੜੇ ਚੁੱਪ ਕਰਕੇ ਬੈਠੇ ਨੇ। ਜਦ ਤੱਕ ਉਹ ਇਕੱਠੇ ਨਹੀਂ ਹੁੰਦੇ, ਜਦ ਤੱਕ ਉਹ ਅੱਗੇ ਨਹੀਂ ਲੱਗਦੇ, ਸਾਡਾ ਹਾਲ ਇਹੀ ਹੁੰਦਾ ਰਹਿਣਾ।
ਪਰ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਰਿਹਾ।
ਦੇਖੋ ਜੀ, ਜਿਹੜਾ ਟਰਾਲੀ ਚੋਰੀ ਦਾ ਮਸਲਾ ਇਹ ਪੂਰੀ ਦੁਨੀਆ ਦੇ ਵਿੱਚ ਚਰਚਿਤ ਵਿਸ਼ਾ, ਕਿਉਂਕਿ ਕਿਸਾਨੀ ਜਿਹੜੀ ਕਿਸਾਨੀ ਲਈ ਸੰਘਰਸ਼ ਲੜ ਰਹੇ ਸ਼ੰਭੂ ਤੇ ਖਨੌਰੀ ਦੇ ਉੱਤੋਂ ਟਰਾਲੀਆਂ ਚੋਰੀ ਹੋ ਕੇ ਨਾਭੇ ਦੇ ਵਿੱਚੋਂ ਟਰਾਲੀਆਂ ਨੇ ਬਰਾਮਦ ਹੋਈਆਂ ਨੇ। ਸੋ ਉਹਨਾਂ ਟਰਾਲੀਆਂ ਦੇ ਸੰਬੰਧਿਤ ਜਿਹੜਾ ਮਸਲਾ ਇਹ ਉਹਨੂੰ ਤਕਰੀਬਨ ਜਿਹੜੀ ਪੁਲਿਸ ਦਾ ਨਜ਼ਰੀਆ ਬਈ ਇਹ ਸਿੱਧਾ ਸਿੱਧਾ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਸਾਨੂੰ ਨਜ਼ਰ ਆਇਆ, ਕਿਉਂਕਿ ਬਈ ਦੇਵ ਮਾਨ ਸਾਹਿਬ ਚਾਹੇ ਅੱਜ ਬਿਆਨ ਦਿੱਤਾ ਉਹਨਾਂ ਨੇ, ਇੱਕ ਪ੍ਰੈਸ਼ਰ ਦੇ ਅਧੀਨ ਆ ਕੇ, ਲੋਕਾਂ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਕੱਲ੍ਹ ਉਹਨਾਂ ਨੇ ਬਿਆਨ ਦਿੱਤਾ, ਪਰ ਸਾਨੂੰ ਹਜੇ ਪੂਰਾ ਵਿਸ਼ਵਾਸ ਨਹੀਂ ਹੈ, ਕਿਉਂਕਿ ਕਾਰਨ ਉਹਦਾ ਵੱਡਾ ਇਹ ਆ, ਜਿਹੜਾ ਉਰੇ ਦਾ ਸਿਸਟਮ ਆ ਇਹ ਸਾਰਾ ਪੰਕਜ ਪੱਪੂ ਦੇ, ਕਿਉਂਕਿ ਬਾਈ ਪਿਛਲੇ ਸਮੇਂ ਦੇ ਵਿੱਚ ਪ੍ਰਧਾਨ ਚਾਹੇ ਉਹਨਾਂ ਦੀ ਸੁਜਾਤਾ ਚਾਵਲਾ ਘਰ ਵਾਲੀ ਪ੍ਰਧਾਨ ਸੀ, ਪਰ ਬਾਈ ਉਹਨੇ ਇੱਥੇ ਪ੍ਰਧਾਨਗੀ ਵਾਲਾ ਜਾਣੀ ਜਿਹੜਾ ਡੰਡਾ ਉਹ ਨਾਭੇ ਦੇ ਵਿੱਚ ਚਲਾਇਆ ਹੋਇਆ, ਜਾਣੀ ਜਿੰਨੇ ਅਫਸਰ ਆ ਉਹ ਸਾਰੇ ਉਹਦੇ ਕਹੇ ਦੇ ਮੁਤਾਬਕ ਹੀ ਉਰੇ ਬੈਠੇ ਆ ਕੁਰਸੀਆਂ ਤੇ। ਉਹ ਇੱਥੇ ਤੱਕ ਅਸੀਂ ਸਾਨੂੰ ਦੇਖਣ ਨੂੰ ਮਿਲਿਆ, ਇਹ ਤਾਂ ਬਾਈ ਹਾਰ ਪਾ ਕੇ ਢੋਲ ਵਜਾ ਕੇ ਇੱਥੇ ਦੇ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਜਾਂ ਜਿੰਨੇ ਹੋਰ ਵੀ ਮਹਿਕਮਿਆਂ ਤੇ ਨੇ, ਉਹ ਆਪਣੇ ਪੰਕਜ ਪੱਪੂ ਨੇ ਲਾਏ ਹੋਏ ਆ। ਜਾਣੀ ਸਾਨੂੰ ਉਹ ਚੀਜ਼ ਲੈ ਕੇ ਸ਼ੱਕ ਦੀ ਸੂਈ ਜਾਂਦੀ ਆ, ਕਿਉਂਕਿ ਦੇਖੋ ਬਾਈ ਜਦੋਂ 22 ਤਰੀਕ ਨੂੰ ਇਹ FIR ਦਰਜ ਹੁੰਦੀ ਆ, ਸਿਰਫ ਸਾਡੀ ਜਿਹੜੀ ਸੂਚਿਤ ਸਰਚ ਆਪਰੇਸ਼ਨ ਸੀਗਾ, ਅਸੀਂ ਪਹਿਲੇ 'ਚ ਸਟਾਰਟਿੰਗ 'ਚ ਇਹਨਾਂ ਨੂੰ ਨੋਟਿਸ ਦਿੱਤਾ ਸੀ, ਉਹਦੇ ਸੰਬੰਧਿਤ ਹੀ ਇਹ FIR ਕੱਟ ਜਾਂਦੀ ਆ। ਪਰ ਜਿਹੜਾ ਪੀੜਤ ਕਿਸਾਨ ਆ ਬਾਈ, ਅਸੀਂ ਲਗਭਗ ਇੱਕ ਹਫ਼ਤੇ ਤੋਂ SSP ਸਾਹਿਬ ਦੇ 3-4 ਗੇੜੇ ਮਾਰ ਕੇ ਕੱਲ੍ਹ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਾਇਆ, ਉਹ ਬਿਆਨ ਦੇ ਵਿੱਚ ਬਾਈ ਅਸੀਂ ਸਿੱਧਾ ਸਿੱਧਾ ਜਾਣੀ ਸੁਜਾਤਾ ਚਾਵਲਾ ਨੂੰ ਜ਼ਿੰਮੇਵਾਰ ਮੰਨਦੇ ਹਾਂ। ਜਿਵੇਂ ਕੱਲ੍ਹ ਤੁਸੀਂ ਸਾਰੇ ਚੈਨਲਾਂ ਤੇ ਸੁਣਿਆ, ਸਾਡੇ ਦੇਵਮਾਨ ਸਤਿਕਾਰਯੋਗ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਉਹਨਾਂ ਨੂੰ ਬਿਆਨ ਇੰਟਰਵਿਊ ਦੇ ਵਿੱਚ ਉਹਨਾਂ ਨੂੰ ਸਵਾਲ ਕੀਤਾ ਜਾਂਦਾ ਵੀ ਸੁਜਾਤਾ ਚਾਵਲਾ ਦੀ ਤੁਸੀਂ ਕੀ ਤੁਹਾਡੇ ਖਾਸ ਨੇ ਵੀ ਪੱਪੂ ਪੰਕਜ ਕਰਕੇ ਤੁਸੀਂ ਸਪੋਰਟ ਕਰਦੇ ਹੋ? ਉਹ ਕਹਿੰਦਾ ਨਹੀਂ ਨਹੀਂ ਜੀ ਨਹੀਂ, ਇਹ ਗੱਲ ਨਹੀਂ, ਜਿਹੜੀ ਸੁਜਾਤਾ ਚਾਵਲਾ ਉਹ ਸਾਡੇ ਪਾਰਟੀ ਦੀ ਨਗਰ ਕੌਂਸਲ ਦੀ ਪ੍ਰਧਾਨ ਆ ਤੇ ਜਿਹੜਾ ਪੱਪੂ ਪੰਕਜ ਆ ਉਹਦਾ ਘਰ ਵਾਲਾ। ਬਾਈ ਜੀ ਅਸੀਂ ਇਹੀ ਗੱਲ ਅਸੀਂ ਕਹਿਣੀ ਚਾਹੁੰਦੇ ਆ ਵੀ ਜਿਹੜਾ ਇਹ ਮਸਲਾ ਇਹ ਝਾੜੂ ਪਾਰਟੀ ਦੇ ਨਗਰ ਕੌਂਸਲ ਦੇ ਪ੍ਰਧਾਨ ਸੁਜਾਤਾ ਚਾਵਲਾ ਦੇ ਘਰ ਵਾਲੇ ਦਾ ਮਸਲਾ, ਜਾਣੀ ਪਾਰਟੀ ਦਾ ਸਿੱਧਾ ਸਿੱਧਾ ਮਸਲਾ। ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਇੱਥੋਂ ਮੁੱਖ ਮੰਤਰੀ ਨੂੰ ਵੀ ਤੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਜਿਹੜੀ ਜਾਂਚ ਆ ਉਹ ਨਿਰਪੱਖ ਕੀਤੀ ਜਾਵੇ। ਔਰ ਦੂਜੀ ਬਾਈ ਹਜੇ ਸਾਡੀ FIR proper ਤੌਰ ਤੇ ਲਿਖੀ ਨਹੀਂ ਗਈ। ਜਿਹੜਾ ਉਰੇ ਦਾ ਪ੍ਰਸ਼ਾਸਨ ਆ ਉਹ ਇਨਵੈਸਟੀਗੇਸ਼ਨ ਤੇ ਪਹਿਲਾਂ ਜਾਣੀ ਉਹ ਇਹ ਕਹਿੰਦਾ, ਸਾਨੂੰ ਸਾਫ਼ ਨਜ਼ਰ ਆਇਆ ਵੀ ਜਦ ਇਨਵੈਸਟੀਗੇਸ਼ਨ ਦੇ ਵਿੱਚ ਆ ਆਉਂਦਾ ਆ ਆਉਂਦਾ ਨਹੀਂ। ਦੇਖੋ ਇੱਕ ਪੀੜਤ ਪਰਿਵਾਰ ਆਪਣੇ ਬਿਆਨ ਦਰਜ ਨਹੀਂ ਕਰਾ ਸਕਦਾ, ਇਦੂੰ ਵੱਡਾ ਧੱਕਾ ਕੀ ਹੋ ਸਕਦਾ?
ਕਿਸ ਨੂੰ ਕੱਢਣਾ ਚਾਹੁੰਦੇ ਸੀ ਪੁਲਿਸ ਵਾਲੇ, ਕਿਸ ਨੂੰ ਕੱਢਣਾ ਚਾਹੁੰਦੇ ਸੀ ਜਾਂ?
ਬਾਈ ਜੀ ਪੁਲਿਸ ਸੁਜਾਤਾ ਚਾਵਲਾ ਨੂੰ ਕੱਢਣਾ ਚਾਹੁੰਦੇ ਆ। ਦੇਖੋ ਸਾਫ਼-ਸਾਫ਼ ਨਜ਼ਰ ਸਾਨੂੰ ਜਿਹੜੀ ਗੱਲ ਆ ਰਹੀ ਆ, ਦੇਖੋ ਇਹ ਗੱਲ ਸੋਸ਼ਲ ਮੀਡੀਆ ਤੇ ਮੀਡੀਆ ਦੇ ਉੱਤੇ ਕਲੀਅਰ ਹੋ ਗਈ ਕਿ DC ਦੇ ਹੁਕਮਾਂ ਨਾਲ ਨਗਰ ਕੌਂਸਲ ਦੇ ਟਰੈਕਟਰ ਨੇ ਜਿਹੜੇ ਉਹ ਸ਼ੰਭੂ ਬਾਰਡਰ ਤੇ ਜਾਂਦੇ ਆ। ਤੇ ਦੂਜੀ ਗੱਲ ਜੇ ਉੱਥੇ ਜਾਂਦੇ ਆ ਬਾਈ ਤਾਂ ਜਿਹੜੀ ਮੌਕੇ ਦੀ ਪ੍ਰਧਾਨ ਸੁਜਾਤਾ ਚਾਵਲਾ ਸਿਰਫ ਉਹਦੇ ਹੁਕਮਾਂ ਨਾਲ ਹੀ ਉੱਥੇ ਜਾ ਸਕਦੇ ਆ, ਜਾਣੀ ਜ਼ਿੰਮੇਵਾਰ ਸੁਜਾਤਾ ਚਾਵਲਾ ਜੀ, ਅਸੀਂ ਇਸੇ ਕਰਕੇ ਉਹਨਾਂ ਨੂੰ ਦੋਸ਼ੀ ਠਹਿਰਾਉਂਦੇ ਹਾਂ। ਔਰ ਦੂਜੀ ਗੱਲ ਦੇਵਮਾਨ ਸਾਹਿਬ ਨੇ ਵੀ ਇਸ ਗੱਲ ਤੇ ਮੋਹਰ ਲਾਤੀ, ਤੁਸੀਂ ਉਹਨਾਂ ਦੇ ਬਿਆਨ ਸੁਣਿਓ, ਕਹਿੰਦਾ ਮੈਂ ਪੁੱਛਗਿੱਛ ਕੀਤੀ ਤਾਂ ਇਹ ਮੰਨ ਗਏ ਵੀ ਠੀਕ ਆ ਸਾਡੇ ਜਿਹੜੇ ਨਗਰ ਕੌਂਸਲ ਦੇ ਟਰੈਕਟਰ ਨੇ ਉਹ ਸ਼ੰਭੂ ਗਏ ਆ। ਬਾਈ ਜਦੋਂ ਉੱਥੇ ਟਰੈਕਟਰ ਗਏ ਆ, ਠੀਕ ਆ DC ਸਾਹਿਬ ਨੇ ਹੁਕਮ ਕੀਤੇ ਹੋਣਗੇ ਉਹਨਾਂ ਨੂੰ, ਬਾਈ ਟਰਾਲੀਆਂ ਪਾਉਣ ਵਾਸਤੇ ਹੁਕਮ ਤਾਂ ਨਹੀਂ ਕੀਤੇ, ਸੋ ਟਰਾਲੀਆਂ ਪਾ ਕੇ ਲੈ ਕੇ ਆਇਆ ਔਰ ਦੋ ਟਰਾਲੀਆਂ ਦਾ ਸਮਾਨ ਆ ਜਿਹੜਾ ਉਹ ਸਿੱਧਾ ਸਿੱਧਾ ਪੰਕਜ ਪੱਪੂ ਦੀ ਦੁਕਾਨ ਦੇ ਵਿੱਚੋਂ ਬਰਾਮਦ ਹੁੰਦਾ। ਬਾਈ ਹਜੇ ਵੀ ਕਹਿੰਦਾ ਵੀ ਜੇ ਦੋਸ਼ੀ ਹੋਇਆ ਤਾਂ ਸਜ਼ਾ ਦਵਾਵਾਂਗੇ। ਦੇਖੋ ਹਨੇਰਗਰਦੀ ਮੱਚੀ ਪਈ ਹੈ ਇੱਥੇ ਦੇ ਦੇਵਮਾਨ ਦੀ, ਵੇਖੋ ਇੱਥੇ ਦੇ ਪ੍ਰਸ਼ਾਸਨ ਦੀ। ਜਦੋਂ ਐਨ ਦੁੱਧ ਵਾਂਗ ਦਿਨ ਦਿਹਾੜੇ ਜਾਣੀ ਲੋਕਾਂ ਦੇ ਵਿੱਚ ਢੰਡੋਰਾ ਪਿੱਟ ਕੇ ਬਾਈ ਅਸੀਂ ਨੰਗਾ ਚਿੱਟਾ ਕੀਤਾ ਇਹ ਪੰਕਜ ਪੱਪੂ, ਹਜੇ ਵੀ ਜਾਣੀ ਉਹ ਮਤਲਬ ਉਹਨੂੰ ਕਿਤੇ ਨਾ ਕਿਤੇ ਬਚਾਉਣਾ ਚਾਹੁੰਦੇ ਆ। ਸਾਡੀ ਸ਼ੱਕ ਦੀ ਸੂਈ ਜਾਂਦੀ ਆ ਵੀ ਬਾਈ ਆਹ ਜਿਹੜਾ ਪ੍ਰੋਟੈਸਟ ਆ, ਇਹ ਉਹਦੀ ਗ੍ਰਿਫਤਾਰੀ ਨੂੰ ਲੈ ਕੇ ਆ। ਇਹ ਸਿਰਫ ਸਿਰਫ ਪ੍ਰਸ਼ਾਸਨ ਨੂੰ ਚੇਤਾਵਨੀ ਆ। ਹਜੇ ਤਾਂ ਇਹ ਸਾਰੇ ਬਾਜ਼ਾਰ ਜਿਹੜੇ ਬਾਜ਼ਾਰ ਦੇ ਜਾਣੀ ਬੁੱਧੀਜੀਵੀ ਜਾਂ ਇਹ ਕਹਿ ਸਕਦੇ ਆ ਜਾਗਦੀਆਂ ਜ਼ਮੀਰ ਵਾਲੇ ਲੋਕ, ਜਿਹੜੇ ਲੋਕ ਪੰਕਜ ਪੱਪੂ ਤੋਂ ਦੁਖੀ ਹੋਏ ਆ ਬਾਈ, ਉਹ ਸੜਕਾਂ ਤੇ ਆਇਆ। ਹਜੇ ਅੱਜ ਹੀ ਅਸੀਂ ਦੇਖਦੇ ਹਾਂ ਰਾਏ ਲਾ ਕੇ 1 ਜਾਂ 2 ਦਿਨ ਦਾ ਜਿਹੜਾ ਪ੍ਰੋਗਰਾਮ ਆ ਪੂਰੇ ਪੰਜਾਬ ਲੈਵਲ ਤੇ, ਸੂਬੇ ਲੈਵਲ ਤੇ ਜਿਹੜਾ ਉਹ ਪ੍ਰੋਗਰਾਮ ਜਥੇਬੰਦੀਆਂ ਦਾ ਦੇਵਾਂਗੇ ਔਰ ਪ੍ਰਸ਼ਾਸਨ ਨੂੰ ਸਾਂਭਣਾ ਔਖਾ ਹੋ ਜਾਊਗਾ। ਉਹਦੀ ਜ਼ਿੰਮੇਵਾਰ ਆ ਉਹ ਸਾਰੀ ਸਾਰੀ ਸਰਾਸਰ ਪ੍ਰਸ਼ਾਸਨ ਤੇ ਇੱਥੇ ਦਾ ਦੇਵਮਾਨ ਆ ਬਾਈ। ਜਾਣੀ ਇਹ ਗੱਲ ਅਸੀਂ ਸਾਫ਼ ਕਰਨੀ ਚਾਹੁੰਦੇ ਆ ਵੀ ਉਹ ਕੰਧ ਤੇ ਲਿਖਿਆ ਪੜ੍ਹ ਲਵੇ, ਆਉਣ ਵਾਲੇ ਦਿਨ ਦੇਵਮਾਨ ਵਾਸਤੇ ਵੀ ਮੁਸੀਬਤਾਂ ਭਰੇ ਨੇ ਔਰ ਪ੍ਰਸ਼ਾਸਨ ਵਾਸਤੇ ਵੀ। ਸੋ ਜਲਦੀ ਤੋਂ ਜਲਦੀ ਪੰਕਜ ਪੱਪੂ ਨੂੰ ਅੰਦਰ ਕਰਨਾ ਤੇ ਸੁਜਾਤਾ ਚਾਵਲਾ ਦਾ ਜਿਹੜਾ ਨਾਮ ਅਸੀਂ ਰਾਤ ਬਾਈ ਸਾਡੇ ਐਸਐਸਪੀ ਦੇ ਕਹਿਣ ਤੇ ਕੱਲ ਸਾਡੇ ਪੀੜਤ ਪਰਿਵਾਰ ਦੇ ਬਿਆਨ ਦਰਜ ਕਰਦੇ ਆ, ਉਹਦੇ 'ਚ ਸਾਫ਼-ਸਾਫ਼ ਲਿਖਿਆ ਵੀ ਜਿਹੜਾ ਸੰਭੂ ਦੇ ਉੱਤੇ ਜਿੰਨੀਆਂ ਟਰਾਲੀਆਂ ਸਾਈਡ ਤੇ ਕੀਤੀਆਂ ਗਈਆਂ, ਉਹ ਮਨਦੀਪ ਸਿੱਧੂ ਜ਼ਿੰਮੇਵਾਰ ਆ ਉਸ ਗੱਲ ਨੂੰ। ਉਹ ਬਿਆਨ ਦੇ ਵਿੱਚ ਸਾਫ਼ ਅਸੀਂ ਲਿਖਿਆ। ਔਰ ਦੂਜਾ ਅਸੀਂ ਸਾਫ਼ ਲਿਖਿਆ ਵੀ ਇੱਥੇ ਦੀ ਨਗਰ ਕੌਂਸਲ ਜਿਹੜੀ ਸੁਜਾਤਾ ਚਾਵਲਾ, ਉਹਦੇ ਟਰੈਕਟਰਾਂ ਦੇ ਗੈਲ ਪਾ ਕੇ ਉਹ ਟਰਾਲੀਆਂ ਨੇ ਜਿਹੜੀਆਂ ਉਹ ਨਾਭੇ ਦੇ ਵਿੱਚ ਆਉਂਦੀਆਂ ਨੇ। ਇਸ ਕਰਕੇ ਸੁਜਾਤਾ ਚਾਵਲਾ ਸਿੱਧੀ ਸਿੱਧੀ ਜ਼ਿੰਮੇਵਾਰ ਹੈ, ਇਹਨਾਂ ਤੇ FIR।
ਨਹੀਂ, ਫਿਰ ਤਾਂ ਮਨਦੀਪ ਸਿੱਧੂ ਵੀ ਜੇ ਜ਼ਿੰਮੇਵਾਰ ਹੋ ਤੇ ਵੀ FIR ਕਰਾਓ।
ਬਿਲਕੁਲ ਜੀ ਬਿਲਕੁਲ, ਸਾਡਾ ਬਿਆਨ ਦੇ ਵਿੱਚ ਸਿੱਧਾ ਸਿੱਧਾ ਲਿਖਿਆ, ਪਰ ਇੱਥੇ ਦਾ ਬਾਈ ਪ੍ਰਸ਼ਾਸਨ ਆ ਜਿਹੜਾ ਉਹ ਇਹਨਾਂ ਨੂੰ ਦੋਹਾਂ ਨੂੰ ਬਚਾ ਰਿਹਾ। ਉਹ ਇਹ ਕਹਿ ਰਿਹਾ ਵੀ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਖਨੌਰੀ ਸੀ। ਬਾਈ ਤੁਸੀਂ ਦੇਖਿਆ ਹੋਊਗਾ ਮੀਡੀਆ ਦੇ ਉੱਤੇ ਇਹ ਮਨਦੀਪ ਸਿੱਧੂ ਹਿੱਕ ਠੋਕ ਠੋਕ ਕੇ ਕਹਿੰਦਾ ਸੀ ਕਿ ਲੋਕਾਂ ਦੇ ਸਮਾਨ ਦਾ ਮੈਂ ਜ਼ਿੰਮੇਵਾਰ ਹਾਂ। ਜਦੋਂ ਬਾਈ ਉਹ ਜ਼ਿੰਮੇਵਾਰੀ ਲੋਕਾਂ ਦੇ ਸਮਾਨ ਦੀ ਲੈਂਦਾ ਸੀ ਤਾਂ ਅਸੀਂ ਸਿੱਧਾ ਸਿੱਧਾ ਉਹਨੂੰ ਨਾਮਜ਼ਦ ਕਰਦੇ ਹਾਂ। ਸੋ ਉਹੀ ਚੀਜ਼ ਨੂੰ ਲੈ ਕੇ ਅਸੀਂ ਉਹਨਾਂ ਦਾ ਨਾਮ ਦਿੱਤਾ ਔਰ ਨਾਲ ਸੁਜਾਤਾ ਚਾਵਲਾ ਬਾਈ ਇਸ ਚੀਜ਼ ਦੇ ਜ਼ਿੰਮੇਵਾਰ ਨੇ। ਆਉਣ ਵਾਲੇ ਦਿਨਾਂ 'ਚ ਬਾਈ ਵੱਡੀਆਂ ਜਿਹੜੀਆਂ ਪ੍ਰੋਗਰਾਮ ਉਹ ਦਿੱਤੇ ਜਾਣਗੇ। ਸੋ ਅਸੀਂ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਉਹਨਾਂ ਦੀ ਗ੍ਰਿਫਤਾਰੀ ਕਰਕੇ ਜਿਹੜੇ ਸਮੂਹ ਦੇ ਹਿੱਤਾਂ ਲਈ ਲੋਕ ਲੜਦੇ ਆ, ਉਹਨਾਂ ਦੀਆਂ ਭਾਵਨਾਵਾਂ ਨਾਲ ਤੇ ਮਤਲਬ ਉਹਨਾਂ ਨੂੰ ਸ਼ਾਂਤ ਕੀਤਾ ਜਾਵੇ।